ਵੈਸੇ ਤਾਂ ਸਾਡਾ ਦੇਸ਼ 1947 ਵਿੱਚ ਆਜ਼ਾਦ ਹੋ ਗਿਆ ਸੀ, ਪਰ ਤੁਸੀਂ ਮੰਨਦੇ ਹੋ ਅਸੀਂ ਆਜ਼ਾਦ ਦੇਸ਼ ਦੇ ਗੁਲਾਮ ਨਾਗਰਿਕ ਹਾਂ? ਜੀ ਹਾਂ, ਸਾਡੇ ਉੱਤੇ ਸਰਕਾਰਾਂ ਰਾਜ ਕਰਦੀਆਂ ਹਨ, ਹੁਕਮ ਚਲਾਉਂਦੀਆਂ ਹਨ ਅਤੇ ਵੋਟਾਂ ਵੇਲੇ ਸਾਨੂੰ ਬੇਵਕੂਫ ਬਣਾ ਕੇ, ਝੂਠ ਬੋਲ ਕੇ, ਝੂਠੇ ਵਾਅਦੇ ਕਰਕੇ ਆਪਣਾ ਵਜੂਦ ਬਣਾਉਂਦੀਆਂ ਹਨ। ਇਸ ਇਲੈਕਸ਼ਨਾਂ ਵਿੱਚ ਲੋਕਾਂ ਨੇ ਵੀ ਸਾਫ਼ ਜ਼ਾਹਿਰ ਕਰ ਦਿੱਤਾ ਹੈ ਕਿ ਪਹਿਲੇ ਉਹਨਾਂ ਨੇ ਬੀਜੇਪੀ, ਅਕਾਲੀ ਦਲ, ਕਾਂਗਰਸ ਨੂੰ ਸਾਈਡ ਤੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ। ਹੁਣ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਨਾਰਾਜ਼ ਹੋ ਕੇ ਲੋਕਾਂ ਨੇ ਇਹ ਜ਼ਾਹਿਰ ਕਰ ਦਿੱਤਾ ਕਿ ਸਾਨੂੰ ਸਰਕਾਰਾਂ ਤੇ ਕੋਈ ਵਿਸ਼ਵਾਸ ਨਹੀਂ। ਇਸ ਦੇ ਨਤੀਜੇ ਤੁਹਾਨੂੰ ਜਲਦ ਹੀ ਵੇਖਣ ਨੂੰ ਮਿਲਣਗੇ, ਕਿਉਂਕਿ ਅਗਰ ਪਾਰਟੀਆਂ ਨੇ ਕੰਮ ਕੀਤਾ ਹੁੰਦਾ, ਇੰਨੇ ਸਾਲਾਂ ਤੋਂ ਆਪਣਾ ਵਜੂਦ ਬਣਾਇਆ ਹੋਇਆ, ਤਾਂ ਜਨਤਾ ਦੇ ਦਿਲਾਂ ਤੇ ਰਾਜ ਕਰਦੇ ਹੁੰਦੇ, ਕੰਮ ਦੀ ਬਦੌਲਤ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੁੰਦਾ, ਨਾ ਕਿ ਲੱਖਾਂ ਕਰੋੜਾਂ ਰੁਪਇਆ ਖਰਚ ਕਰਕੇ ਇਲੈਕਸ਼ਨਾਂ ਵੇਲੇ ਵੋਟਾਂ ਮੰਗਣੀਆਂ ਪੈਂਦੀਆਂ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਕੀ ਤੁਸੀਂ ਮੰਨਦੇ ਹੋ ਸਰਕਾਰਾਂ ਸਿਰਫ ਜਨਤਾ ਨੂੰ ਬੇਵਕੂਫ ਬਣਾ ਕੇ ਉਹਨਾਂ ਤੇ ਰਾਜ ਕਰਦੀਆਂ ਹਨ? ਜਨਤਾ ਦੀ ਭਲਾਈ ਕੋਈ ਕੋਈ ਚਾਹੁੰਦਾ ਹੈ। ਬਹੁਤੇਤਰ ਮੰਤਰੀ, ਜ਼ਿਆਦਾਤਰ ਲੋਕ ਸਿਰਫ ਬੇਵਕੂਫ ਬਣਾ ਕੇ ਲੋਕਾਂ ਨੂੰ ਵੋਟਾਂ ਲਈ ਗੁੰਮਰਾਹ ਕਰਦੇ ਹਨ ਅਤੇ ਉਹਨਾਂ ਦਾ ਵਿਸ਼ਵਾਸ ਗਵਾਉਂਦੇ ਹਨ। ਧੰਨਵਾਦ।